ਟਾਕੀ ਲਾ ਦੀ ਟਾਕੀ।
ਤੇ ਹੈ ਹੀ ਹੈ, ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਗਲਤੀ ਇਹਦੀ।
ਉਹ ਫੋਨ ਲਾ ਕੇ ਦੇਖ ਲੈ ਵੀਰੇ।
ਓਏ, ਉਹ ਬੰਦਾ ਕਿੱਥੇ, ਉਹਦਾ ਬਿਆਨ ਲੈ।
ਕੁਛ ਨਹੀਂ ਉੱਤੇ ਹੈ ਹੀ ਹੈ, ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਗਲਤੀ ਇਹਦੀ।
ਉਹ ਫੋਨ ਲਾ ਕੇ ਦੇਖ ਲੈ ਵੀਰੇ।
ਓਏ, ਉਹ ਬੰਦਾ ਕਿੱਥੇ, ਉਹਦਾ ਬਿਆਨ ਲੈ।
ਬੱਚੇ ਦੀ ਹਾਲਤ ਹੁਣ ਪਟਿਆਲੇ ਜਾ ਲੈ ਕੇ ਆ ਰਹੇ, ਉਰੇ ਤੇ ਇਹਨਾਂ ਨੇ ਕਹਿ ਦਿੱਤਾ, ਕਹਿੰਦੇ ਘਰੇ ਲੈ ਜਾਓ।
ਇਹ ਬੱਚਾ ਤੁਰ ਕੇ ਜਾ ਰਿਹਾ ਸੀ ਕਿਵੇਂ ਮਾਤਾ ਨਾਲ?
ਨਹੀਂ, ਖੜਾ ਸੀ ਆਪਣਾ ਬੱਚੇ ਨਾਲ।
ਅੱਛਾ ਜੀ, ਅੱਛਾ ਜੀ।
ਹਾਂ ਜੀ।
ਫਿਰ ਕੀ ਹੋਇਆ, ਕੀ ਐਕਸੀਡੈਂਟ ਕਿਵੇਂ ਹੋਇਆ ਸਾਰਾ ਇਹ?
ਨਹੀਂ, ਗਲਤੀ ਉਹਦੇ ਆ, ਪਹਿਲਾਂ ਇੱਕ ਗੱਡੀ ਠੋਕ ਕੇ ਆਇਆ, ਇੱਕ ਰੇਹੜੀ ਵਾਲੇ ਨੂੰ ਮਾਰ ਕੇ ਆਇਆ ਉਹ ਗੱਡੀ ਵਾਲਾ।
ਹਾਂ, ਟਰੱਕ।
ਟਰੱਕ ਜੀ।
ਅੱਛਾ ਜੀ।
ਪਤਾ ਨਹੀਂ ਹੁਣ ਗੱਡੀ ਵਾਲਾ ਖਾਧਾ ਪੀਤਾ ਕੀ ਆ, ਉਹ ਰੱਬ ਜਾਣੇ।
ਬੱਚੇ ਦੇ ਫੇਟ ਮਾਰੀ ਕਿ ਬੱਚਾ ਥੱਲੇ ਆ ਗਿਆ ਜੀ?
ਥੱਲੇ ਆ ਕੇ ਟਰੱਕ ਉੱਪਰ ਚੜੇ, ਅਸੀਂ ਨੇ ਟਰੱਕ ਪੁਰਾਣਾ ਕਰਾਇਆ ਜੀ। ਆਹ ਗੱਡੀ ਦੀਆਂ ਚਾਬੀਆਂ ਮੇਰੇ ਕੋਲ ਨੇ ਜੀ।
ਅੱਛਾ ਅੱਛਾ।
ਹਾਂ ਜੀ।
ਕਾਫੀ ਤੇਜ਼ ਰਫ਼ਤਾਰ ਟਰੱਕ।
ਤੇਜ਼ ਸੀ ਟਰੱਕ ਜੀ, ਆਪ ਗ- ਰੇ- ਐਕਟਿਵਾ ਖੜੀ ਸੀ ਜੀ।
ਬੱਚੇ ਦਾ ਨਾਮ ਪਤਾ ਕੀ?
ਪਤਾ ਨਹੀਂ ਜੀ, ਅੱਜ ਤਾਂ ਚੱਕਣ ਵਾਲੇ ਆ ਤਾਂ ਜੀ।
ਹਾਂਜੀ।
ਇਹ ਜਸਪਾਲ ਕਲੋਨੀ ਦੇ ਵਿੱਚ ਰਹਿੰਦੇ ਨੇ ਤੇ ਇਹਨਾਂ ਉਧਰੋਂ ਦੀ ਆ ਰਹੇ ਸੀਗੇ ਤਾਂ ਟਰੱਕ ਵਾਲਾ ਜਿਹੜਾ ਵੀ ਸੀਗਾ ਰੋਂਗ ਸਾਈਡ ਆਪਣੇ ਬਹੁਤ ਤੇਜ਼ ਸੀਗਾ ਤੇ ਪਲੱਸ ਉਹਨੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਉਹ ਟਾਇਰਾਂ ਦੇ ਨੀਚੇ ਆ ਗਿਆ।
ਜੀ। ਮਤਲਬ ਬੱਚਾ ਆਪਣੀ ਮਾਂ ਨਾਲ ਐਕਟਿਵਾ ਤੇ ਸੀ,
ਮ- ਮਾਂ ਦੇ ਨਾਲ ਐਕਟਿਵਾ ਤੇ ਹੀ ਸੀਗਾ, ਉਹਨੇ ਅ, ਕੱਟ ਮਾਰਿਆ ਤਾਂ ਜਾ ਕੇ ਉਹ ਥ- ਅ, ਗਿਰੇ ਨੇ ਸਕੂਟੀ ਤੋਂ, ਇਹ ਥੱਲੇ ਗਿਰ ਗਏ, ਬੱਚਾ ਉਹਦੇ ਥੱਲੇ ਆ ਗਿਆ।
ਇਹ ਥੱਲੇ ਗਿਰ ਗਈ। ਤੇ ਹੁਣ ਕੀ ਹਾਲਾਤ ਆ ਬੱਚੇ ਦੇ?
ਹਾਲਾਤ ਤਾਂ ਦੇਖੋ, ਮੈਂ ਹੁਣ ਕੀ ਕਹਾਂ, ਕਹਿ ਨਹੀਂ ਸਕਦਾ ਕਿ ਉਹ 'ਚ ਹੈਗਾ ਕੁਛ, ਬਟ ਅਸੀਂ ਫਿਰ ਵੀ ਇੱਕ ਵਾਰ ਕੋਸ਼ਿਸ਼ ਕਰ ਰਹੇ ਹਾਂ ਆਪਣੀ ਕਿ ਉਹਨੂੰ ਐਂਬੂਲੈਂਸ ਉੱਥੇ ਪਟਿਆਲੇ ਰੈਫਰ ਕੀਤਾ ਹੈ, ਇੱਕ ਵਾਰ ਦੇਖ ਲੈਂਦੇ ਹਾਂ ਆਪਾਂ।
ਬੱਚਾ ਟਰੱਕ ਥੱਲੇ ਚਲਾ ਗਿਆ ਸੀ,
ਬਿਲਕੁਲ ਟਰੱਕ ਟਰੱਕ ਦੇ ਟਾਇਰ ਟਾਇਰ ਦੇ ਥੱਲੇ ਹੀ ਸੀਗਾ। ਅਸੀਂ ਉਹਨੂੰ ਡਰਾਈਵਰ ਨੂੰ ਹਾਕਾ ਹੀ ਮਾਰਦੇ ਰਹੇ, ਉਹਨੂੰ ਪਿੱਛੇ ਕਰ ਲਓ, ਬਟ ਉਹਨੇ ਪਿੱਛੇ ਨਹੀਂ ਕੀਤਾ ਇੱਕ ਪਰਸੈਂਟ ਵੀ।
ਮਾਂ ਬਚ ਗਈ?
ਮਾਂ ਬਾ- ਮਾਂ ਤਾਂ ਸਾਈਡ ਤੇ ਗਿ- ਉਹ ਇੱਧਰਲੀ ਸਾਈਡ ਤੇ ਗਿਰਿਆ, ਬੱਚਾ ਇੱਧਰਲੀ ਸਾਈਡ ਤੇ ਗਿਰਿਆ ਜੀ।
ਅੱਛਾ।
ਹਾਂਜੀ, ਉਹਨਾਂ ਦੇ ਸੱਟਾਂ ਬਸ ਸੱਟਾਂ ਲੱਗੀਆਂ ਨੇ ਹੱਥਾਂ ਦੇ।
ਕੀ ਲੱਗਦਾ ਜਿਹੜੀ ਤੇਜ਼ ਰਫ਼ਤਾਰ ਟਰੱਕ ਨੇ ਰੋਜ਼ਾਨਾ ਹਾਦਸੇ ਵਾਪਰ ਰਹੇ ਨੇ, ਇਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਹੈ ਜੀ। ਹੁਣ ਦਿਵਾਲੀ ਦਾ ਸੀਜ਼ਨ ਹੈਗਾ ਨਾ, ਟਰੱਕਾਂ ਨੂੰ ਵੈਸੇ ਹੀ ਬੰਦ ਕਰ ਦੇਣਾ ਚਾਹੀਦਾ ਕਿ ਹਾਂ ਵੀ ਰਸ਼ ਹੋਊਗਾ ਤਾਂ ਇਹਨਾਂ ਨੂੰ ਮੇਨ ਰੋਡ ਤੋਂ ਨਿਕਲਣਾ, ਬਾਜ਼ਾਰ ਦੇ ਵਿੱਚੋਂ ਨਿਕਲਣ ਹੀ ਨਹੀਂ ਦੇਣਾ ਚਾਹੀਦਾ। ਤੇ ਇਹਨਾਂ ਨੂੰ ਤਾਂ ਚਾਹੀਦਾ, ਸਰਕਾਰ ਨੂੰ ਚਾਹੀਦਾ ਇਹ ਤਾਂ ਕਿ ਵੀ ਇਹਨੂੰ ਬਿਲਕੁਲ ਤਿਉਹਾਰਾਂ ਦੇ ਸੀਜ਼ਨ 'ਚ ਬੰਦ ਕਰਨੇ ਚਾਹੀਦੇ ਨੇ।
ਤਿਉਹਾਰਾਂ ਸੀਜ਼ਨ 'ਚ ਬੰਦ ਕਰਨਾ
ਵੈਸੇ ਵੀ ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ, ਜਾਂ ਤਾਂ ਇਹਦਾ ਬਾਈਪਾਸ ਬਾਹਰੋਂ ਬਣਾਉਣਾ ਚਾਹੀਦਾ। ਇਹ ਤਾਂ ਰੋਜ਼ ਦਾ ਇਹ ਤਾਂ ਰੋਜ਼ ਦੇ ਨਿੱਤ ਨਿੱਤ ਦੇ ਹੋ ਗਏ। ਹੁਣ ਡਰਾਈਵਰ ਹੁਣ ਡਰਾਈਵਰ ਹੁਣ ਕਹਿੰਦੇ ਡਰਾਈਵਰ ਭੱਜ ਗਿਆ ਉੱਥੋਂ ਦੀ। ਹੁਣ ਤੁਸੀਂ ਇਹ ਦੇਖੋ, ਟਰੱਕ ਉੱਥੇ ਖੜਾ, ਡਰਾਈਵਰ ਛੱਡ ਕੇ ਭੱਜ ਗਿਆ, ਤਾਂ ਤੂੰ ਬਈ ਅਸੀਂ ਜਦ ਤੈਨੂੰ ਕਹਿ ਰਹੇ ਹਾਂ ਕਿ ਪਿੱਛੇ ਕਰ ਲੈ, ਤੂੰ ਪਿੱਛੇ ਕਿਉਂ ਨਹੀਂ ਕਰਦਾ? ਕੀ ਪਤਾ ਇੱਕ ਪਰਸੈਂਟ ਮੁੰਡੇ ਨੂੰ ਅਸੀਂ ਬਚਾਈ ਲੈਂਦੇ ਇੱਥੋਂ।
ਮੇਰਾ ਨਾਮ ਮਿੱਠੂ ਆ ਵੀਰੇ। ਇੱਥੇ ਵੀਰੇ ਗੱਲ ਕੁਛ ਨਹੀਂ, ਟਰੱਕ ਇੱਧਰੋਂ ਆ ਰਿਹਾ ਸੀ, ਇਹ ਮੁੜਨ ਲੱਗੀ ਹੋਣੀ ਆ, ਉਹਦੇ ਬੱਚੇ ਲੱਗੀ ਯਾਰ ਸਕੂਟਰੀ, ਉਹ ਬੱਚਾ ਦਰਕ ਕੇ ਟਾਇਰ ਦੇ ਮੂਹਰੇ ਗਿਰ ਗਿਰ ਗਿਆ ਯਾਰ, ਉਹ ਬੱਚਾ ਥੱਲੇ ਆ ਗਿਆ ਟਾਇਰ ਦੇ ਯਾਰ। ਹਾਂ, ਉਹ ਨਾ ਉੱਪਰ ਦੇ ਚੱ- ਸਿਰ ਚੱਪਿਆ ਪਿਆ ਸੀ ਵੀਰੇ। ਚਾਹੇ ਵਿਚਾਰੇ ਤਾਂ ਇਹ ਵੀ ਬੌਂਦਲ ਗਿਆ, ਜਦ ਇਹਨੂੰ ਅਸੀਂ ਕਿਹਾ ਵੀ ਗੈਲ ਕਰ ਲੈ ਗੱਡੀ, ਥੱਲੇ ਉਤਰ ਕੇ ਆ ਗਿਆ। ਬਾਅਦ ਚ ਯਾਰ ਨੂੰ ਗੱਡੀ ਬੈਕ ਕੀਤੀ ਯਾਰ ਉਹਨੂੰ ਯਾਰ ਬੱਚਾ ਤੁਹਾਨੂੰ ਪਤਾ ਹੀ ਆ, ਇੰਨਾ ਟਾਈਮ ਸਿਰ ਤੇ ਗੱਡੀ ਖੜੀ ਹੈ, ਫਿਰ ਬੱਚੇ ਨੂੰ ਕੀ ਕੀ ਬਚਦਾ ਬੱਚੇ ਦੇ ਵਿੱਚ ਵੀਰੇ।
ਉਹ ਕਿੰਨੇ ਜਾਣੇ ਸੀ ਐਕਟਿਵਾ ਤੇ?
ਜਮਾ ਕਰ ਵੀ ਚੱਪੇ ਵਾਂਗੂ ਪਿਆ ਸੀ ਵੀਰੇ। ਯਾਰ ਲੇਬਰ ਵਾਲਿਆਂ ਨੇ ਧੱਕਾ ਲਾ ਕੇ ਮਾੜੀ ਮੋਟੀ ਬਾਈ ਕੀਤੀ ਆ, ਡਰਾਈਵਰ ਵੀ ਉਲਝ ਕੇ ਕੋ ਲੱਖ ਯਾਰ ਵੀਰੇ, ਤੈਨੇ ਬੰਦੇ ਉਹ ਕਰਨ ਲੱਗ ਗਏ ਯਾਰ।
ਕਿਹੜੇ ਟਾਇਰ ਥੱਲੇ ਆਇਆ?
ਆਹ ਟਾਇਰ ਥੱਲੇ ਆਇਆ ਸੀ ਵੀਰੇ।
ਤੇ ਤੁਹਾਡਾ ਤੁਸੀਂ ਇੱਕ ਦੱਸ ਰਹੇ ਤੇ ਤੁਹਾਡਾ ਮੋਬਾਈਲ ਵੀ ਚੱਕ
ਸਾਡਾ ਯਾਰ ਹੋਰ ਮੈਂ ਚੱਕਰ ਲੱਗਾ, ਮੇਰੀ ਜੇਬ ਵਿੱਚ ਮੋਬਾਈਲ ਤੇ ਮੁੰਡੇ ਨੇ ਚੱਕ ਲਗਾ ਤੇ ਨੀਚੇ ਕਰਕੇ ਮੋਬਾਈਲ ਉਹਦੇ ਕਹਿੰਦੇ ਚੱਕ ਲਿਆ। ਉਹਦੇ ਵਿੱਚ ਪੈਸੇ ਵੀ ਤੇ ਦੀਵਾਲੀ ਕਰਕੇ ਮੈਂ ਠੇਕੇਦਾਰ ਤੋਂ ਪੈਸੇ ਲੈ ਕੇ ਬੱਚੇ ਸਾਰਾ ਕੁਝ ਲੈ ਗਿਆ।
ਕਿੰਨੇ ਪੈਸੇ ਤੇ?
ਸੱਤ ਹਜ਼ਾਰ ਰੁਪਏ ਦੇ ਵੀਰੇ।
ਚਮਕੌਰ ਜੀ, ਅ, ਜਿਹੜਾ ਹਾਦਸਾ ਹੋਇਆ, ਨੌਂ ਸਾਲ ਬੱਚੇ ਦਾ ਅ, ਨੂੰ ਟਰੱਕ ਥੱਲੇ ਆਇਆ, ਕੀ ਲੱਗਦਾ ਕਿ ਕਿਹਦੀ ਲਾਪਰਵਾਹੀ ਸੀ?
ਇਹ ਸਰ, ਅਸੀਂ ਇੱਥੇ ਸਾਨੂੰ ਇਤਲਾਹ ਮਿਲੀ ਸੀ ਵੀ ਐਕਸੀਡੈਂਟ ਹੋ ਗਿਆ, ਬੱਚਾ ਉੱਥੇ ਸੀਰੀਅਸ, ਅਸੀਂ ਹਸਪੀਟਲ ਪਹੁੰਚੇ ਹਾਂ। ਇੱਥੇ ਪਤਾ ਲੱਗਿਆ ਨਿਹਾਲ ਸਿੰਘ ਹੈ ਜੀ, ਦਸ ਕੁ ਸਾਲ ਦੀ ਉਮਰ ਹੈ, ਜਸਪਾਲ ਕਲੋਨੀ ਦੇ ਰਹਿਣ ਵਾਲੇ ਨੇ। ਤੇ ਸਰਪ੍ਰੀਤ ਦੇ ਸਾਹਮਣੇ ਗੱਡੀ ਨਾਲ ਟੱਕਰ ਹੋਈ ਹੈ ਜੀ, ਉਹ ਜਾਂ ਐਕਸੀਡੈਂਟ ਹੋਇਆ ਇਹਨਾਂ ਦਾ ਜੀ। ਤੇ ਬਾਕੀ ਦੇਖਦੇ ਹਾਂ ਹੁਣ ਕੀ ਬਣਿਆ ਜੀ ਇਹਨਾਂ ਦਾ।
ਅ, ਲੋਕ ਕਹਿੰਦੇ ਨੇ ਵੀ ਟਰੱਕ ਜਿਹੜੇ ਤੇਜ਼ ਰਫ਼ਤਾਰ ਆਉਂਦੇ ਨੇ ਦਿਨ ਦੇ ਵਿੱਚ, ਤਿਉਹਾਰਾਂ 'ਚ ਬੰਦ ਹੋਣੇ ਚਾਹੀਦੇ ਨੇ। ਕੀ ਪੁਲਿਸ ਵਿਵਸਥਾ ਨਹੀਂ ਕਰ ਸਕਦੀ ਵੀ ਦਿਨ 'ਚ ਟ੍ਰੈਫਿਕ ਬੰਦ ਕਰਦੇ ਬੜੇ ਟਰੱਕਾਂ ਵਾਸਤੇ ਖਾਸ ਤੌਰ ਤੇ?
ਨਹੀਂ ਸਰ, ਮੇਨ ਰੋਡ ਆ ਜੀ ਸਾਰੀ, ਜੇ ਬੰਦ ਕਰਨੀ ਤਾਂ ਔਖੀ ਹੈ, ਪਰ ਅਸੀਂ ਟਾਈਮ ਟੂ ਟਾਈਮ ਇਹਨਾਂ ਨੂੰ ਹਰੇਕ ਚੈਕਿੰਗ ਕਰਦੇ ਰਹਿੰਦੇ ਹਾਂ, ਜਿਵੇਂ ਟ੍ਰੈਫਿਕ ਚੈੱਕ ਕਰਦੇ ਸਾਰੀ, ਇਹ ਹੁੰਦੇ ਰਹਿੰਦੇ ਚੈਕਿੰਗ।
ਰਫ਼ਤਾਰ ਤੇ ਕੋਈ ਚੈਕਿੰਗ ਹੈ?
ਰਫਤਾਰ ਤੇ ਚੈਕਿੰਗ ਹੁੰਦੀ ਹੈ, ਚਲਾਨ ਕੱਟਦੇ ਜਿਹੜੇ ਓਵਰਲੋਡ ਚੱਲਦੇ ਨੇ ਆਪਣੇ ਓਵਰ ਸਪੀਡ ਵਾਲੇ।
ਫਿਲਹਾਲ ਬੱਚੇ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਤੇ ਰੈਫਰ ਕਰਦੇ ਜੀ ਪਟਿਆਲੇ ਦੇ, ਇੱਥੇ ਖੜਿਆ ਹਸਪੀਟਲ 'ਚ, ਇਹਨਾਂ ਨੇ ਪਟਿਆਲੇ 'ਚ ਰੈਫਰ ਕੀਤੇ ਜੀ।
ਡਰਾਈਵਰ ਫਰਾਰ ਹੈ ਜੀ ਮੌਕੇ ਤੋਂ?
ਡਰਾਈਵਰ ਦੇਖਦੇ ਆ ਮੌਕੇ ਤੇ ਜਾ ਕੇ ਸਰ, ਉੱਥੇ ਜੀ ਪਹੁੰਚਦੇ ਹਾਂ ਉੱਥੇ।